ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਤੇ ਉਹਨਾਂ ਦੇ ਜਨਮ ਦੇ ਸਮੇਂ ਪੀਰ ਭੀਖਨ ਸ਼ਾਹ ਦੀ ਜਿਹੜੀ ਸਾਖੀ ਹੈ, ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਗੁਰੂ ਸਾਹਿਬ ਜੀ ਦਾ ਜਨਮ 13 ਪੋਹ ਸੁਦੀ ਸਪਤਮੀ ਸੰਮਤ 1723 ਨੂੰ ਪਟਨੇ ਸ਼ਹਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਅਤੇ ਮਾਤਾ ਗੁਜਰੀ ਜੀ ਤੋਂ ਆਲਮਗੀਰ ਬਾਦਸ਼ਾਹ ਦੇ ਸਮੇਂ ਹੋਇਆ। ਇਹਨਾਂ ਦੇ ਜਨਮ ਸਮੇਂ ਪਟਨਾ ਸਾਹਿਬ ਵਿਖੇ ਬੜਾ ਭਾਰੀ ਉਤਸ਼ਾਹ ਸੀ ਔਰ ਦਮਦਮਾ ਸਾਹਿਬ ਨੌਵੇਂ ਗੁਰੂ ਅਤੇ ਰਾਜੇ ਬਿਸ਼ਨ ਸਿੰਘ ਆਦਿਕਾਂ ਨੇ ਬਹੁਤ ਖੁਸ਼ੀ ਮਨਾਈ। ਬੜੀ ਦੌਲਤ ਵੰਡੀ ਗਈ। ਜੋ ਜਾਚਕ ਆਏ, ਉਵੇਂ ਦੀਆਂ ਰੋਟੀਆਂ ਲੈ ਗਏ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਪ੍ਰਗਟੇ ਤਾਂ ਉਸ ਵੇਲੇ ਕੁਦਰਤੀ ਚਾਨਣ ਹੋਇਆ। ਘਰ ਉੱਤੇ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ। ਖੁਸ਼ੀ ਦੇ ਵਾਜੇ ਵੱਜੇ। ਆਕਾਸ਼ ਵਿੱਚ ਵਿਮਾਨਾਂ ਦੇ ਪ੍ਰਕਾਸ਼ ਲੋਕਾਂ ਨੇ ਵੇਖੇ ਤੇ ਜੈ ਜੈਕਾਰ ਦੇ ਆਵਾਜ਼ੇ ਵੱਜਦੇ ਸੁਣ ਕੇ ਸਭ ਲੋਕ ਅਚਰਜ ਰਹਿ ਗਏ। ਇਹਨਾਂ ਨੇ ਬਾਲ ਲੀਲਾ ਵਿੱਚ ਹੀ ਅਜਿਹੇ ਕੌਤਕ ਦਿਖਾਏ ਜੋ ਬਾਲਕਾਂ ਵਾਲੇ ਨਹੀਂ ਸਨ। ਛੋਟੇ ਹੁੰਦੇ ਹੀ ਸ਼ਸਤਰ ਵਿੱਦਿਆ ਦਾ ਅਭਿਆਸ ਕਰਨ ਲੱਗੇ। ਮਾਮਾ ਕਿਰਪਾਲ ਚੰਦ ਹਰ ਵੇਲੇ ਖਿਦਮਤ ਵਿੱਚ ਹਾਜ਼ਰ ਰਹੇ। ਸ੍ਰੀ ਗੁਰੂ ਤੇਗ ਬਹਾਦਰ ਜੀ ਜਿਸ ਵੇਲੇ ਅਸਾਮ ਨੂੰ ਤੁਰੇ ਸਨ ਤਾਂ ਮਾਤਾ ਨਾਨਕੀ ਜੀ ਨੂੰ ਕਹਿ ਗਏ ਸਨ ਕਿ ਲੜਕਾ ਜਨਮੇ, ਉਸ ਦਾ ਨਾਮ ਗੋਬਿੰਦ ਰੱਖਣਾ। ਇਸ ਕਰਕੇ ਇਹਨਾਂ ਦਾ ਨਾਮ ਸ੍ਰੀ ਗੁਰੂ ਗੋਬਿੰਦ ਰਾਏ ਰੱਖਿਆ। ਸਤਿਗੁਰਾਂ ਦਾ ਜਨਮ ਸੁਣ ਕੇ ਧਰਮ ਦੇ ਦੋਖੀ ਦੁਸ਼ਟ ਕਬਰਾਂ ਵਿੱਚ ਪਏ ਕੰਬ ਉੱਠੇ। ਪਰ ਇਸ ਵੇਲੇ ਇੱਕ ਕੋਹੜਾਮ ਨਗਰ ਦੇ ਨਿਵਾਸੀ ਸੈਯਦ ਭੀਖਨ ਸ਼ਾਹ, ਜੋ ਠਸਕੇ ਗ੍ਰਾਮ ਵਿੱਚ ਆਪਣੇ ਮੁਰਸ਼ਿਦ ਕੋਲ ਰਹਿੰਦਾ ਸੀ, ਮੁਸਲਮਾਨਾਂ ਵਿੱਚੋਂ ਨਾਮੀ ਫ਼ਕੀਰ ਸੀ। ਇਸ ਨੇ ਪਿਛਲੀ ਰਾਤ ਜਾਣ ਕੇ ਪੂਰਬ ਮੁਖ ਕਰਕੇ ਸਿਜਦੇ ਕੀਤੇ ਤਾਂ ਮੁਰੀਦ ਨੇ ਪੁੱਛਿਆ, "ਪੀਰ ਜੀ, ਇਹ ਤਾਂ ਸ਼ਰ੍ਹਾ ਦੇ ਉਲਟ ਕੰਮ ਕੀਤਾ ਹੈ।" ਉਸ ਨੇ ਕਿਹਾ, "ਇਸ ਵੇਲੇ ਬੜਾ ਭਾਰੀ ਵਲੀ, ਜ਼ਬਰਦਸਤ ਵਲੀ, ਪੀਰ ਖ਼ੁਦਾ ਦਾ ਭੇਜਿਆ ਹੋਇਆ ਆਇਆ ਹੈ ਅਰ ਪੂਰਬ ਵਿੱਚ ਪੈਦਾ ਹੋਇਆ ਹੈ। ਮੈਂ ਉਸ ਦਾ ਸਿਤਾਰਾ ਚੜ੍ਹਿਆ ਦੇਖ ਕੇ ਸਿਜਦਾ ਕੀਤਾ ਹੈ।" ਉਪਰੰਤ ਉਹ ਮੁਰੀਦ ਨੂੰ ਲੈ ਕੇ ਪੈਂਡਾ ਲੰਘਦਾ ਪਟਨੇ ਵਿੱਚ ਆਇਆ ਔਰ ਵਧਾਈਆਂ ਵੰਡੀਂਦਿਆਂ ਦੇਖ ਕੇ ਗੁਰੂ ਜੀ ਦੀ ਹਵੇਲੀ ਦੇ ਬਾਹਰ ਬੂਹੇ ਅੱਗੇ ਖੜ੍ਹੇ ਹੋ ਕੇ ਸੁਣਾਇਆ ਜੋ ਮੈਂ ਇਸ ਬਾਲਕ ਦਾ ਸਿਤਾਰਾ ਚਮਕਦਾ ਡਿੱਠਾ ਅਰ ਪੰਜਾਬ ਦੇਸ਼ ਦੇ ਦੱਖਣ ਪੂਰਬ ਪਾਸਿਓਂ ਤੁਰ ਕੇ ਦਰਸ਼ਨ ਕਰਨ ਨੂੰ ਆਇਆ ਹਾਂ। ਗੁਰੂ ਜੀ ਦਾ ਮਾਮਾ ਕਿਰਪਾਲ ਚੰਦ ਘਰ ਵਿੱਚ ਮੁਖੀ ਸੀ। ਤਿਸ ਨੇ ਸਾਰੀ ਗੱਲ ਅੰਦਰ ਸੁਣਾਈ, ਪਰ ਸਲਾਹ ਇਹ ਕੀਤੀ ਕਿ ਜੋ ਬਾਦਸ਼ਾਹ ਗੁਰੂ ਘਰ ਨਾਲ ਵਿਰੋਧ ਰੱਖਦਾ ਹੈ। ਅੱਗੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਉਸਨੇ ਦਿੱਲੀ ਸਦਵਾਇਆ ਤਾਂ ਉਹਨਾਂ ਨੂੰ ਆਪਣੇ ਬਚਨ ਪੂਰਨ ਕਰਨ ਦੇ ਕਾਰਨ ਸੀਸ ਦੇਣਾ ਪਿਆ। ਇਹ ਮੁਸਲਮਾਨ ਪੀਰ ਹੈ, ਨਹੀਂ ਜਾਣਦੇ ਇਹ ਕਿਸ ਕਿਸ ਗੱਲ ਵਾਸਤੇ ਆਇਆ ਹੈ। ਕਿਰਪਾਲ ਚੰਦ ਨੇ ਬਾਹਰ ਆ ਕੇ ਕਿਹਾ, "ਅਜੇ 3 ਮਹੀਨੇ ਵੀ ਨਹੀਂ ਹੋਏ, ਇਸ ਦੇ ਪਿਤਾ ਪਹਿਲਾਂ ਦਰਸ਼ਨ ਕਰ ਲੈਣ, ਫਿਰ ਤੁਸੀਂ ਕਰਨਾ।"
ਤਿੰਨ ਵਾਰ ਨਾਂਹ ਹੋ ਚੁੱਕੀ ਤਾਂ ਪੀਰ ਬੂਹੇ ਉੱਤੇ ਆਸਣ ਲਾ ਕੇ ਬੈਠ ਰਿਹਾ, ਨਾ ਅੰਨ ਖਾਵੇ ਨਾ ਜਲ ਪੀਵੇ। ਇਸ ਦਾ ਹਠ ਦੇਖ ਕੇ ਤੀਜੇ ਦਿਨ ਡਿਉਢੀ ਵਿੱਚ ਫਰਸ਼ ਹੋ ਗਏ। ਰਬਾਬੀ ਸ਼ਬਦ ਪੜ੍ਹਨ ਲੱਗੇ। ਸੰਗਤਾਂ ਪ੍ਰਸ਼ਾਦ ਭੇਟ ਲੈ ਕੇ ਦਰਸ਼ਨ ਨੂੰ ਆਈਆਂ। ਹੁਣ ਕਿਰਪਾਲ ਚੰਦ ਮਾਮਾ ਸੁੰਦਰ ਬਸਤਰਾਂ ਵਿੱਚ ਲਪੇਟਿਆ ਬਾਲਕ ਗੋਦ ਵਿੱਚ ਲੈ ਕੇ ਬਾਹਰ ਆਇਆ। ਸੰਗਤਾਂ ਨੇ ਅਦਭੁਤ ਦਰਸ਼ਨ ਪਾਇਆ। ਤਦ ਸੈਯਦ ਭੀਖਨ ਸ਼ਾਹ ਨੇ ਦੋਨਾਂ ਹੱਥਾਂ ਵਿੱਚ ਦੋ ਛੋਟੀਆਂ-ਛੋਟੀਆਂ ਘੜੀਆਂ ਜਲ ਨਾਲ ਭਰੀਆਂ ਅੱਗੇ ਕੀਤੀਆਂ। ਗੁਰੂ ਜੀ ਨੇ ਅੰਗੜਾਈ ਲੈ ਕੇ ਜੋ ਬਾਹਾਂ ਲੰਮੀਆਂ ਕੀਤੀਆਂ, ਦੋਹਾਂ ਹੱਥਾਂ ਨਾਲ ਦੋਵੇਂ ਘੜੀਆਂ ਦਬਾਈਆਂ। ਤਦ ਪੀਰ ਨੇ ਸਿਜਦਾ ਦੇ ਕੇ ਸਲਾਮ ਕੀਤੀ ਔਰ ਬਾਹਰ ਨਿਕਲ ਆਇਆ। ਮੁਰੀਦ ਅਰ ਲੋਕਾਂ ਨੇ ਪੁੱਛਿਆ ਤਾਂ ਤਿਸ ਨੇ ਕਿਹਾ ਕਿ ਹੁਣ ਇਸ ਦਾ ਸਿਤਾਰਾ ਬਲੀ ਹੋਵੇਗਾ। ਸਾਰਿਆਂ ਪੀਰਾਂ ਫ਼ਕੀਰਾਂ ਦੇ ਸਿਰ ਉੱਤੇ ਚਮਕੇਗਾ। ਮੈਂ ਡਰਦਾ ਨਜ਼ਰ ਦੇਣ ਆਇਆ ਹਾਂ। ਦੋ ਘੜੀਆਂ ਇਸ ਦੇ ਅੱਗੇ ਰੱਖੀਆਂ। ਜੇ ਇੱਕ ਘੜੀ ਉੱਤੇ ਰੱਖਦਾ ਤਾਂ ਮੈਂ ਜਾਣਦਾ ਇਹ ਹਿੰਦੂਆਂ ਨੂੰ ਵਸਾਵੇਗਾ ਔਰ ਤੁਰਕਾਂ ਨੂੰ ਖਾਵੇਗਾ, ਪਰ ਇਸ ਨੇ ਦੋਹਾਂ ਨੂੰ ਦਬਾਇਆ ਹੈ। ਇਹ ਜਾਣਦਾ ਹੈ ਕਿ ਇਹ ਹਿੰਦੂ ਤੁਰਕਾਂ ਦੋਹਾਂ ਤੋਂ ਨਿਆਰਾ ਆਪਣਾ ਪੰਥ ਸਾਜੇਗਾ, ਜੋ ਸਭ ਦੇ ਸਿਰ ਪਰ ਬਿਰਾਜੇਗਾ। ਔਰ ਜਸ ਗਾਉਂਦਾ ਸੋਹਣੀ ਮੂਰਤ ਹਿਰਦੇ ਵਿੱਚ ਧਾਰ ਕੇ ਵਿਦਾ ਹੋਇਆ। ਇਸ ਨੇ ਜੀ ਜੀ ਨੂੰ ਗੁਰੂ ਕਾ ਜਸ ਅਰ ਵਡਿਆਈ ਸੁਣਾਈ ਅਤੇ ਸਭ ਦੇ ਮਨ ਨੂੰ ਭਾਈ। ਸ਼ਿਵਦੱਤ ਨਾਮ ਜੋ ਬ੍ਰਾਹਮਣ ਰੋਜ਼ ਠਾਕਰਾਂ ਦੀ ਸੇਵਾ ਕਰਦਾ ਸੀ, ਇੱਕ ਦਿਨ ਉਸ ਨੇ ਕਿਹਾ, ਇਨ੍ਹਾਂ ਦੇ ਕੌਤਕ ਰੋਜ਼ ਅਲੌਕਿਕ ਦੇਖੀਦੇ ਹਨ। ਜੇਕਰ ਮੇਰੇ ਇਸ਼ਟ ਸ੍ਰੀ ਰਾਮ ਚੰਦਰ ਜੀ ਦਾ ਰੂਪ ਹੋ ਕੇ ਮੈਨੂੰ ਦਰਸ਼ਨ ਦੇਣ ਤਾਂ ਮੈਂ ਇਹਨਾਂ ਨੂੰ ਠੀਕ ਈਸ਼ਵਰੀ ਅਵਤਾਰ ਜਾਣਾਂ। ਸੋ ਗੁਰੂ ਜੀ ਨੇ ਉਸ ਨੂੰ ਉਸੇ ਤਰ੍ਹਾਂ ਹੀ ਦਰਸ਼ਨ ਦਿੱਤਾ, ਜਿਸ ਕਰਕੇ ਉਹ ਚਰਨੀਂ ਡਿੱਗਾ ਤੇ ਤਨੋਂ ਮਨੋਂ ਸੇਵਾ ਕਰਨ ਲੱਗ ਪਿਆ ਤੇ ਸਦੀਵ ਹਾਥੀ ਘੋੜਿਆਂ ਤੇ ਚੜ੍ਹਾ ਕੇ ਗੁਰੂ ਜੀ ਨੂੰ ਨਾਲ ਲਿਜਾਇਆ ਕਰਦਾ ਸੀ। ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੇਸ਼ ਵਿੱਚੋਂ ਆਏ ਤਾਂ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਦੇ ਬਾਗ ਵਿੱਚ ਉਤਰੇ। ਗੁਰੂ ਜੀ ਦੇ ਉਤਰਨ ਕਰਕੇ ਜੋ ਬਾਗ ਸੁੱਕਾ ਪਿਆ ਸੀ, ਉਹ ਹਰਾ ਹੋ ਗਿਆ। ਨਵਾਬ ਇਹ ਦੇਖ ਕੇ ਚਰਨੀਂ ਢੱਠਾ ਤੇ ਗੁਰੂ ਜੀ ਦੇ ਲੰਗਰ ਨਾਲ ਦੋ ਬਾਗ ਤੇ ਇੱਕ ਪਿੰਡ ਲਗਾ ਦਿੱਤੇ, ਜੋ ਹੁਣ ਤੱਕ ਗੁਰਦੁਆਰੇ ਦੇ ਨਾਲ ਹਨ। ਇਹ ਨਵਾਬ ਵੀ ਹਮੇਸ਼ਾ ਗੁਰੂ ਜੀ ਦੀ ਸੇਵਾ ਵਿੱਚ ਤਤਪਰ ਰਹਿੰਦੇ, ਕਿਉਂਕਿ ਇਹਨਾਂ ਦਾ ਨਿਸ਼ਚਾ ਵੀ ਗੁਰੂ ਘਰ ਤੇ ਬਹੁਤ ਜ਼ਿਆਦਾ ਸੀ। ਇਹ ਮੇਰੀ ਅੱਜ ਦੀ ਸਾਖੀ ਸੀ। ਸਾਖੀ ਸੁਣਾਉਂਦਿਆਂ ਯਦਿ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ਼ ਕਰਨਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।